ਤੁਸੀਂ ਬਹੁਤ ਲੋਕਾਂ ਤੱਕ ਸਕਦੇ ਹੋ। ਜ਼ਿਆਦਾ ਟਾਈਮ ਨਹੀਂ ਲੈਂਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਤੁਹਾਨੂੰ।
आपके आनंद की, ਉੱਚੀ ਸਾਰੀ, आपके ਆਨੰਦ ਕੀ, ਭਾਰਤ ਮਾਤਾ ਕੀ, ਭਾਰਤੀ ਜਨਤਾ ਜਨਤਾ ਪਾਰਟੀ। ਜੀ ਆਇਆਂ ਨੂੰ। ਇਸੇ ਤਰ੍ਹਾਂ ਹੀ ਆ, ਹੁਣ ਇਹਨਾਂ ਨੂੰ ਪੰਜਾਬ ਚੋਂ ਵੀ ਭਜਾਉਣਾ ਆਪਾਂ। ਸਾਰਿਆਂ ਨੇ ਆਪਣਾ ਪੰਜਾਬ ਚ ਵੜ ਕੇ ਇਹ ਠੱਗਾਂ ਨੂੰ ਭਜਾਉਣਾ ਪੰਜਾਬ ਚੋਂ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ। ਇਹ ਅੱਜ ਜੋ ਲੱਡੂ ਆਤਿਸ਼ਬਾਜ਼ੀ ਹੋ ਰਹੀ ਹੈ, ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਅੱਜ ਦਿੱਲੀ ਵਿੱਚ ਬਹੁਤ ਹੀ ਵੱਡੀ ਜਿੱਤ ਭਾਰਤੀ ਜਨਤਾ ਪਾਰਟੀ ਦੀ ਹੋਈ ਹੈ। ਇੱਕ ਜ਼ਾਲਮ ਸਰਕਾਰ ਤੋਂ ਦਿੱਲੀ ਦੇ ਲਾਇਆ। ਮੈਂ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਲੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਨੂੰ ਵਧਾਈ ਦਿੰਦਾ ਔਰ ਸਾਰੇ ਦੇਸ਼ ਵਾਸੀਆਂ ਨੂੰ ਵੀ ਇਸ ਗੱਲ ਦੀ ਖੁਸ਼ੀ ਵਿੱਚ ਵਧਾਈ ਦਿੰਦਾ। ਸਾਥੀਓ, ਵੀ ਗੱਪ ਬੋਲਣ ਵਾਲੀ ਸਰਕਾਰ ਜੋ ਅੱਜ ਉਸ ਦਾ ਪਤਨ ਹੋਇਆ ਹੈ, ਜੋ ਦਿੱਲੀ ਵਿੱਚ ਉਹਨਾਂ ਨੇ ਪੰਦਰਾਂ ਸਾਲ ਦਿੱਲੀ ਨੂੰ ਲੁੱਟਿਆ, ਕੁੱਟਿਆ, ਔਰ ਸਾਰਿਆਂ ਨੂੰ ਪਤਾ ਹੀ ਹੈ, ਅੱਜ ਉਹਨਾਂ ਦਾ ਪਤਨ ਹੋ ਚੁੱਕਿਆ ਔਰ ਭਾਰਤੀ ਜਨਤਾ ਪਾਰਟੀ ਦੀ ਨਵੀਂ ਸਰਕਾਰ ਬਣ ਚੁੱਕੀ ਹੈ। ਇੱਕ ਦੋ ਦਿਨਾਂ ਵਿੱਚ ਮੁੱਖ ਮੰਤਰੀ ਵੀ ਡਿਕਲੇਅਰ ਹੋ ਜਾਵੇਗਾ। ਔਰ ਮੈਂ ਪਿੰਟਾ ਜੀ ਨੂੰ ਬੇਨਤੀ ਕਰਦਾ ਹਾਂ, ਕੁਰਮੀ ਸਾਹਿਬ, ਲਾ- ਵੰਡ ਕਰੋ ਤੇ
ਸੱਚ ਦੀ ਜਿੱਤ ਹੋਈ ਹੈ ਤੇ ਝੂਠ ਦੀ ਹਾਰ ਹੋਈ ਹੈ। ਕੇਜਰੀਵਾਲ, ਭਗਵੰਤ ਮਾਨ ਬੋਲਣ ਤੇ ਲੱਗੀ ਰਹਿੰਦੀ ਹੈ ਤੇ ਅੱਜ ਜਿਹੜੀ ਜਿੱਤ ਹੋਈ ਆ, ਉਹ ਸੱਚ ਦੀ ਜਿੱਤ ਹੋਈ ਹੈ ਤੇ ਝੂਠ ਦੀ ਹਾਰ ਹੋਈ ਹੈ। ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਪਰਮਪਾਲ ਕੌਰ ਮਲੂਕਾ ਪਹੁੰਚੇ ਹੋਏ ਨੇ।
ਜੀ, ਅੱਜ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤੇ ਬੀਜੇਪੀ ਦੀ ਜਿੱਤ ਹੋਈ ਹੈ, ਉਸ ਬਾਰੇ ਕੀ ਤੁਹਾਡਾ ਕਹਿਣਾ ਹੈ?
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਹਾਰ ਹੋਈ ਹੈ ਤੇ ਕਾਂਗਰਸ ਦਾ ਵੀ ਮੁਕੰਮਲ ਸਫਾਇਆ ਹੋਇਆ ਹੈ। ਇੱਕ ਬਹੁਤ ਵੱਡੀ, ਕਹਿ ਲਓ, ਉਤਸ਼ਾਹ ਵਾਲੀ ਗੱਲ ਹੈ ਪੰਜਾਬ ਬੀਜੇਪੀ ਵਾਸਤੇ। ਸੋ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਹੁਣ ਹਰ ਹਾਲਤ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣੇਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਝੂਠ ਲੋਕਾਂ ਦੇ ਸਾਹਮਣੇ ਆ ਚੁੱਕੇ ਆ, ਉਹਨਾਂ ਦਾ ਪਰਦਾਫਾਸ਼ ਹੋ ਚੁੱਕਿਆ ਹੈ।
ਹਾਂਜੀ ਹਾਂਜੀ, ਚਲੋ।
ਹੋ ਗਈ ਸੀ ਜਵਾਬ।
ਹਾਂਜੀ, ਲੱਡੂ ਵੰਡ ਰਹੇ ਹੋ ਫਿਰ ਅੱਜ ਉਹਦੀ ਖੁਸ਼ੀ ਜੀ?
ਹਾਂਜੀ, ਕਿਉਂਕਿ ਬਹੁਤ ਖੁਸ਼ੀ ਦੀ ਗੱਲ ਹੈ, ਦਿੱਲੀ ਦੇ ਵਿੱਚ ਲੋਕਾਂ ਨੇ ਦੇਖ ਲਿਆ ਕਿ ਆਮ ਆਦਮੀ ਪਾਰਟੀ ਨੇ ਜਿਵੇਂ ਪੰਜਾਬ ਦੇ ਵਿੱਚ ਝੂਠ ਬੋਲੇ ਸੀ, ਔਰਤਾਂ ਨੂੰ ਕਿਹਾ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਦੇ ਵਿੱਚ ਨਾ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲਿਆ, ਨਾ ਹੀ ਪੰਜਾਬ ਰੰਗਲਾ ਪੰਜਾਬ ਬਣਿਆ। ਅੱਜ ਥਾਣਿਆਂ ਤੱਕ ਦੇ ਵਿੱਚ ਬੰਬ ਬਲਾਸਟ ਹੋ ਰਹੇ ਆ, ਥਾਣਿਆਂ ਤੇ ਅਟੈਕ ਹੋ ਰਹੇ ਆ, ਲੋਕਾਂ ਦੇ ਜਦੋਂ ਜਾਂਦੇ ਆ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ, ਕੋਈ ਇੱਥੇ ਸੇਫ ਨਹੀਂ ਫੀਲ ਕਰ ਰਿਹਾ। ਦਿੱਲੀ ਦੇ ਵਿੱਚ ਵੀ ਅਸੀਂ ਜਾ ਕੇ ਦੇਖਿਆ ਕਿ ਲੋਕ ਸੀਵਰੇਜ ਦਾ ਮਿਲਿਆ ਹੋਇਆ ਪਾਣੀ ਪੀ ਰਹੇ ਆ ਦਿੱਲੀ ਦੇ ਲੋਕ। ਨਾ ਉੱਥੇ ਲੋਕਾਂ ਨੂੰ ਪਾਣੀ ਮਿਲ ਰਿਹਾ, ਨਾ ਸੀਵਰੇਜ ਦੀ ਵਿਵਸਥਾ ਹੈ, ਨਾ ਬਿਜਲੀ ਦੀ ਵਿਵਸਥਾ ਹੈ। ਹਰ ਐਂਗਲ ਤੋਂ ਭਾਜਪਾ ਸਰਕਾਰ ਫੇਲ ਹੋਈ ਹੈ। ਇਹਨਾਂ ਨੇ ਪੰਜਾਬ ਵਾਂਗ ਉੱਥੇ ਵੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਦਿੱਲੀ ਦੇ ਲੋਕ ਹੁਣ ਸਮਝ ਚੁੱਕੇ ਸੀ। ਸੋ ਉੱਥੇ ਆਪ ਦਾ ਸਫਾਇਆ ਹੋ ਚੁੱਕਿਆ ਹੈ। ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਆਪ ਦਾ ਸਫਾਇਆ ਹੋਊਗਾ। ਕਾਂਗਰਸ ਨੈਸ਼ਨਲ ਲੈਵਲ ਤੇ ਹਾਰ ਚੁੱਕੀ ਹੈ, ਕਿਸੇ ਵੀ ਸਟੇਟ ਦੇ ਵਿੱਚ ਕਾਂਗਰਸ ਦੀ ਸਰਕਾਰ ਨਹੀਂ ਬਣੀ। ਦਿੱਲੀ ਦੇ ਵਿੱਚ ਵੀ ਕਾਂਗਰਸ ਦਾ ਬਿਲਕੁਲ ਸਫਾਇਆ ਹੋ ਚੁੱਕਿਆ। ਸੋ ਆਉਣ ਵਾਲਾ ਸਮਾਂ ਭਾਜਪਾ ਦਾ ਹੈ।
ਸਭ ਤੋਂ ਪਹਿਲਾਂ ਤਾਂ ਦਿੱਲੀ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਦੇ ਵਾਸੀਆਂ ਨੂੰ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਵਿੱਚ ਸਰਕਾਰ ਬਣਨ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਅੱਜ ਦੀ ਜਿਹੜੀ ਸਰਕਾਰ ਇਹ ਬਣੀ ਹੈ ਦਿੱਲੀ ਦੇ ਵਿੱਚ, ਝੂਠ ਦੀ ਸੱਚ ਤੇ ਜਿੱਤ ਹੋਈ ਹੈ। ਸਾਰਾ ਹੀ ਝੂਠ ਸੀ, ਹਰੇਕ ਗੱਲ ਝੂਠ, ਹਰੇਕ ਗੱਲ ਝੂਠ, ਝੂਠ ਝੂਠ ਮਾਰਦੇ ਮਾਰਦੇ ਉਹ ਝੂਠ ਦੇ ਭਾਰ ਥੱਲੇ ਹੀ ਦੱਬੇ ਗਏ ਤੇ ਅੱਜ ਜਿਹੜੀ ਸੱਚ ਦੀ ਜਿੱਤ ਹੋਈ ਹੈ, ਇਸੇ ਕਰਕੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਚੁਣਿਆ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਆਊਗੀ। ਇਹੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਦਿੱਲੀ ਵਾਲਿਆਂ ਵਾਂਗੂ ਤੁਸੀਂ ਵੀ ਸਿਆਣੇ ਬਣ ਜਾਓ ਤੇ ਇੱਥੇ ਵੀ ਆਪਾਂ ਭਾਰਤੀ ਜਨਤਾ ਪਾਰਟੀ ਸਰਕਾਰ ਲੈ ਕੇ ਆਈਏ। ਜਿਹੜੀਆਂ ਲੋਕਾਂ ਦਾ ਥਾਣਿਆਂ 'ਚ ਰੋਜ਼ ਬੰਬ ਬਲਾਸਟ ਹੁੰਦੇ ਆ, ਬੁੜੀਆਂ ਤੋਂ ਪਰਸ ਖੋਹ ਕੇ ਭੱਜ ਜਾਂਦੇ ਆ, ਕਿਸੇ ਦੇ ਕੰਨਾਂ 'ਚੋਂ ਵਾਲੀਆਂ ਲਾਹ ਲੈਂਦੇ ਆ, ਸਾਰਾ ਕੁਝ ਬੰਦ ਹੋ ਜਾਊਗਾ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਗਈ। ਬਹੁਤ ਬਹੁਤ ਧੰਨਵਾਦ।
ਸਾਰੇ ਭਾਰਤ ਵਾਸੀਆਂ ਨੂੰ, ਖਾਸ ਕਰਕੇ ਦਿੱਲੀ ਵਾਸੀਆਂ ਨੂੰ, ਜਿਹੜਾ ਬਹੁਤ ਸਿਆਣਾ ਕੰਮ ਕੀਤਾ ਇਹਨਾਂ ਨੇ ਵੀ ਜਿਹੜੀ ਗੁੰਡਾਗਰਦੀ ਸਰਕਾਰ ਖਤਮ ਕਰਕੇ ਬੀਜੇਪੀ ਲਿਆਂਦੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੀ ਪਾਰਟੀ ਦਾ ਸੁਪਰੀਮੋ ਹੀ ਹਾਰ ਗਿਆ, ਉਹਨਾਂ ਪੱਲੇ ਕੀ ਹੈ ਜੀ? ਇਹ ਹੁਣ ਪੰਜਾਬ ਦੀ ਜਨਤਾ ਵੀ ਜਾਣ ਚੁੱਕੀ ਹੈ। ਜਦੋਂ ਪੰਜਾਬ ਦੀ ਜਨਤਾ ਹੁਣ ਆਉਣ ਵਾਲੇ ਸਮੇਂ ਤੇ ਬੀਜੇਪੀ ਲੈ ਕੇ ਆਊਗੀ।